ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਇਹ ਗੱਲ ਬਿਲਕੁਲ ਸੱਚ ਹੈ ਕਿ ਕੈਨੇਡਾ ਦੇ ਹਾਲਾਤ ਆ ਜਿਹੜੇ ਇਸ ਟਾਈਮ ਬਦ ਤੋਂ ਬਦਤਰ ਹੋ ਚੁੱਕੇ ਆ, ਤੇ ਜਿਵੇਂ ਖਬਰਾਂ ਦੇ ਵਿੱਚ ਗੱਲ ਚੱਲਦੀ ਹੈ ਵੀ ਭੁੱਖਮਰੀ ਫੈਲ ਚੁੱਕੀ ਹੈ ਕੈਨੇਡਾ ਦੇ ਵਿੱਚ, ਬਿਲਕੁਲ ਸਹੀ ਹੈ। ਹੁਣ ਸਰੀ ਦੇ ਇੰਨੇ ਮਾੜੇ ਹਾਲਾਤ ਹੈ, ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗਾ ਕਿ ਚੋਰਾਂ ਨੇ ਗੁਰੂ ਘਰ ਵੀ ਨਹੀਂ ਬਖਸ਼ੇ, ਗੁਰੂ ਘਰ ਆਉਣ ਵਾਲੇ ਲੋਕ ਵੀ ਨਹੀਂ ਬਖਸ਼ੇ। ਹੁਣ ਕਿੰਨੀ ਮਜਬੂਰੀ ਹੋਊਗੀ ਲੋਕਾਂ ਦੀ ਵੀ ਜਿਹੜੇ ਧਾਰਮਿਕ ਸਥਾਨਾਂ ਤੇ ਵੀ ਲੋਕਾਂ ਦੀ ਜਿਹੜੀ ਹੈਗੀ ਲੁੱਟ ਹੋਣ ਲੱਗ ਗਈ, ਬਜ਼ੁਰਗ ਚੋਰਾਂ ਦੀ ਜਿਹੜੇ ਠੱਗੀਆਂ ਦਾ ਸ਼ਿਕਾਰ ਹੋਣ ਲੱਗ ਗਏ। ਸੋ ਇਸ ਜਿਹੜੇ ਪਾਰਟੀਕੂਲਰ ਟੌਪਿਕ ਤੇ ਅੱਜ ਗੱਲਬਾਤ ਕਰਨੀ ਹੈ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਜਿਹੜੀਆਂ ਮਹੱਤਵਪੂਰਨ ਖਬਰਾਂ ਬਾਹਰਲੇ ਮੁਲਕਾਂ ਦੀਆਂ ਤੁਹਾਨੂੰ ਇਸ ਚੈਨਲ ਤੋਂ ਹਮੇਸ਼ਾ ਮਿਲਦੀਆਂ ਰਹਿਣਗੀਆਂ। ਹੁਣ ਜਿਵੇਂ ਮੈਂ ਗੱਲ ਕੈਨੇਡਾ ਦੀ ਕਰਦਾ ਸੀ, ਕੈਨੇਡਾ ਦੇ ਨਾਲ ਹੁਣ ਜੇ ਸਰੀ ਸ਼ਹਿਰ ਦੀ ਗੱਲ ਕਰ ਲਈਏ ਵੀ ਇੰਨੇ ਮਾੜੇ ਹਾਲਾਤ ਹੋ ਚੁੱਕੇ ਆ ਵੀ ਸ਼ਬਦਾਂ 'ਚ ਬਿਆਨ ਕਰਦੇ ਹੋਏ ਵੀ ਸ਼ਰਮ ਆਉਂਦੀ ਆ। ਹੁਣ ਗੁਰੂ ਘਰ ਜਿਹੜੇ ਵਿਅਕਤੀ ਆਉਂਦੇ ਆ, ਖਾਸ ਕਰਕੇ ਬਜ਼ੁਰਗ, ਹੁਣ ਉਹਨਾਂ ਦੀ ਲੁੱਟ ਹੋਣ ਲੱਗ ਗਈ ਆ। ਹੁਣ ਲੁੱਟ ਹੁੰਦੀ ਕਿਵੇਂ ਹੈ ਕਿ ਜਿਹੜੇ ਬੰਦੇ ਚੋਰੀ ਕਰਦੇ ਆ ਉਹ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਆ, ਉਹਨਾਂ ਕੋਲੇ ਜਿਹੜਾ ਕੀਮਤੀ ਸਮਾਨ ਹੁੰਦਾ ਜਾਂ ਗਹਿਣੇ ਹੁੰਦੇ ਆ ਉਹ ਲੁੱਟ ਕੇ ਲੈ ਜਾਂਦੇ ਆ। ਹੁਣ ਲੁੱਟ ਕੇ ਲੈ ਕੇ ਕਿਵੇਂ ਜਾਂਦੇ ਆ? ਡਿਸਟਰੈਕਸ਼ਨ ਥੈਫਟ ਜਿਹਨੂੰ ਆਪਾਂ ਕਹਿੰਦੇ ਆ ਉਹ ਹੁੰਦੀ ਆ। ਪਹਿਲਾਂ ਤਾਂ ਉਹ ਪੀੜਤ ਕੋਲੇ ਜਾਂਦੇ ਆ, ਮਤਲਬ ਕਿ ਜਿਹਨੂੰ ਟਾਰਗੇਟ ਕਰਦੇ ਆ ਉਹਦੇ ਕੋਲੇ ਜਾ ਕੇ ਉਹਨੂੰ ਗੱਲਾਂ ਬਾਤਾਂ ਲਾਉਂਦੇ ਆ, ਉਹਦਾ ਧਿਆਨ ਭਟਕਾਉਂਦੇ ਆ। ਧਿਆਨ ਜਦੋਂ ਉਹਦਾ ਭਟਕ ਜਾਂਦਾ ਤੇ ਉਦੋਂ ਬਾਅਦ 'ਚ ਉਹਦੇ ਜਿਹੜੇ ਗਹਿਣੇ ਪਾਏ ਆ ਉਹ ਲਾਹ ਲਏ ਜਾਂਦੇ ਆ, ਜਾਂ ਉਹਨਾਂ ਕੋਲੇ ਕੋਈ ਕੀਮਤੀ ਸਮਾਨ ਹੈ ਉਹ ਚੋਰੀ ਕਰ ਲਿਆ ਜਾਂਦਾ ਹੈਗਾ, ਜਾਂ ਉਹਨਾਂ ਦੇ ਗਹਿਣੇ ਬਦਲਾ ਦਿੱਤੇ ਜਾਂਦੇ ਆ। ਤਾਂ ਉਹ ਬੰਦੇ ਨੂੰ ਹਿਪਨੋਟਾਈਜ਼ ਹੀ ਇਸ ਤਰ੍ਹਾਂ ਕਰਦੇ ਆ ਕਿ ਉਹ ਮੌਕੇ ਤੇ ਪਤਾ ਹੀ ਨਹੀਂ ਲੱਗਦਾ, ਜਦੋਂ ਘਰੇ ਪਹੁੰਚਦਾ ਤਾਂ ਉਦੋਂ ਪਤਾ ਲੱਗਦਾ ਵੀ ਆਹ ਕੀ ਹੋ ਗਿਆ ਮੇਰੇ ਨਾਲ। ਸੋ ਜਿਹੜਾ ਡਿਸਟਰੈਕਸ਼ਨ ਥੈਫਟ ਦੇ ਮਾਮਲੇ ਜਨਵਰੀ ਦੇ ਮਹੀਨੇ 'ਚ ਹੀ ਚਾਰ ਹੋਏ ਆ। ਜਿਹੜੇ ਸਰੀ ਦੇ ਸਾਰਜੈਂਟ ਨੇ ਕਿਹਾ ਵੀ ਪਿਛਲੇ ਸਾਲ ਜਿਹੜੇ ਚਾ ਪੰਜਾਹ ਮਾਮਲੇ ਜਿਹੜੇ ਡਿਸਟਰੈਕਸ਼ਨ ਥੈਫਟ ਦੇ ਹੋਏ ਸੀਗੇ, ਤੇ ਇਹ ਬਹੁਤ ਮੰਦਭਾਗੀ ਗੱਲ ਹੈ ਵੀ ਗੁਰੂ ਘਰਾਂ ਤੇ ਜਿਹੜੇ ਲੋਕ ਆਸਥਾ ਨਾਲ ਆਉਂਦੇ ਆ ਉਹਨਾਂ ਨੂੰ ਵੀ ਜਿਹੜੇ ਚੋਰ ਨਹੀਂ ਬਖਸ਼ਦੇ। ਹੁਣ ਗੱਲ ਇਹ ਆ ਜਾਂਦੀ ਆ ਵੀ ਹਾਲਾਤ ਹੈ ਕਿਉਂ ਆ, ਬਣੇ ਕਿਉਂ ਆ, ਕੀ ਮਜਬੂਰੀ ਆ ਲੋਕਾਂ ਦੀ? ਕੋਈ ਨਾ ਕੋਈ ਤਾਂ ਐਸੀ ਮਜਬੂਰੀ ਹੈ ਨਾ ਵੀ ਜਿਹਦੇ ਕਰਕੇ ਹੱਥਾਂ 'ਚੋਂ ਖੋਹਣ ਵਾਲੀ ਗੱਲ ਹੋਈ ਪਈ ਹੈ, ਵੀ ਜਿੱਥੇ ਉਹਨਾਂ ਨੂੰ ਲੱਗਦਾ ਕੁਛ ਵੀ ਆਹ ਚੀਜ਼ ਆਪਾਂ ਲੈ ਲਈਏ, ਕਿਸ ਤੋਂ ਖੋਹ ਲਈਏ, ਸਾਡਾ ਜਿਹੜਾ ਰੋਟੀ ਦਾ ਜੁਗਾੜ ਹੋ ਜਾਊਗਾ ਜਾਂ ਦੋ ਦਿਨ ਸਾਡੇ ਸੌਖੇ ਲੰਘ ਜਾਣਗੇ, ਤਾਂ ਇਹ ਜਿਹੀਆਂ ਘਟਨਾਵਾਂ ਤਾਂ ਵਾਪਰਦੀਆਂ। ਹੁਣ ਕਈ ਬੰਦੇ ਜਿਹੜੇ ਇਸ ਚੀਜ਼ ਦਾ ਜਿਹੜਾ ਹੈਗਾ ਸਪੋਰਟ ਕਰਦੇ ਆ ਹਨਾ, ਵੀ ਤੁਸੀਂ ਜਿਹੜੀਆਂ ਹੈਗੀਆਂ ਇੱਦਾਂ ਦੀਆਂ ਘਟਨਾਵਾਂ ਨਹੀਂ, ਬਿਲਕੁਲ ਸੇਫ ਆ ਅਸੀਂ, ਕੋਈ ਇੱਦਾਂ ਦੀ ਇੰਸੀਡੈਂਟ ਨਹੀਂ ਹੁੰਦੀ। ਇੱਕਾ ਦੁੱਕਾ ਘਟਨਾਵਾਂ ਵੀ ਨਹੀਂ ਆਪਾਂ ਕਹਿ ਸਕਦੇ ਵੀ ਚੋਰੀ ਦੇ ਮਾਮਲੇ ਤਾਂ ਆਮ ਹੀ ਹੋ ਚੁੱਕੇ ਆ, ਵੀ ਇਹ ਤਾਂ ਹੁਣ ਕਹਿ ਲਓ ਵੀ ਲੋਕਾਂ ਦੀ ਸ਼ਰਮ ਲਾਹੀ ਕਹਿ ਲਓ, ਜਾਂ ਉਹਨਾਂ ਨੇ ਕਹਿ ਲਓ ਵੀ ਖੌਫ ਹੀ ਹੈ ਨਹੀਂ ਕਿਸੇ ਦਾ, ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ। ਜੇ ਸਟੋਰਾਂ 'ਤੇ ਵੜ ਜਾਂਦੇ ਆ, ਉੱਥੇ ਸ਼ਰੇਆਮ ਚੋਰੀ, ਹੱਥਾਂ 'ਚੋਂ ਖੋਹ ਕੇ ਲੈ ਜਾਂਦੇ ਆ, ਕਾਰਾਂ ਦੇ ਟਾਇਰ ਲਾਹ ਲੈਂਦੇ ਆ। ਇਹ ਕਿਸੇ ਟਾਈਮ ਤਾਂ ਪੁਲਿਸ ਨੇ ਇਹ ਵੀ ਕਹਿ ਤਾ ਸੀਗਾ ਵੀ ਤੁਸੀਂ ਜੇ ਚੋਰ ਆਉਂਦੇ ਆ ਨਾ ਤੁਹਾਡੀ ਗੱਡੀ ਚੋਰੀ ਕਰਨ, ਤਾਂ ਤੁਸੀਂ ਉਹਨਾਂ ਨਾਲ ਝਗੜਨਾ ਨਹੀਂ ਗਾ, ਤੁਸੀਂ ਚਾਬੀ ਆਪਦੀ ਬਾਹਰ ਟੰਗ ਦੇਣੀ ਹੈ ਅਤੇ ਉਹ ਚਾਬੀ ਚੱਕੂਗਾ ਚੋਰ ਅਤੇ ਜਿਹੜਾ ਲੈ ਕੇ ਗੱਡੀ ਭੱਜ ਜੂਗਾ, ਤੁਹਾਡਾ ਨੁਕਸਾਨ ਨਾ ਹੋਵੇ, ਕਿਉਂਕਿ ਜੇ ਤੁਹਾਡਾ ਨੁਕਸਾਨ ਹੁੰਦਾ ਤਾਂ ਫਿਰ ਜਿਹੜਾ ਹੈਗਾ ਔਖਾ ਹੋ ਸਕਦਾ। ਕਹਿਣ ਦਾ ਮਤਲਬ ਕਿ ਵੀ ਪੁਲਿਸ ਕਹਿੰਦੀ ਹੈ ਵੀ ਸਾਨੂੰ ਕੋਈ ਐਫਰਟ ਨਾ ਕਰਨਾ ਪਵੇ, ਜੇ ਕੋਈ ਚੋਰ ਚੋਰੀ ਕਰਨ ਦੀ ਮਨਸ਼ਾ ਨਾਲ ਆਉਂਦਾ ਤਾਂ ਉਹ ਚੁੱਪ ਕਰਕੇ ਚੋਰੀ ਕਰੇ, ਚੋਰੀ ਕਰਕੇ ਨਿਕਲ ਜੇ। ਤਾਂ ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਲੋਕਾਂ ਨੂੰ ਇਹ ਲੋੜ ਕੀ ਪਈ ਹੈ ਇੰਨਾ ਕੁਛ ਕਰਨ ਦੀ, ਇੰਨੀਆਂ ਜਿਹੜੀਆਂ ਗਿਰੀਆਂ ਹੋਈਆਂ ਹਰਕਤਾਂ ਕਰਨ ਦੀ, ਉਹ ਜਿਹੀਆਂ ਚੋਰੀਆਂ ਕਰਨ ਦੀ ਧਾਰਮਿਕ ਸਥਾਨਾਂ 'ਤੇ। ਕੁਛ ਨਾ ਕੁਛ ਤਾਂ ਗੜਬੜ ਹੈਗੀ ਹੈ ਨਾ, ਕੁਛ ਨਾ ਕੁਛ ਤਾਂ ਇਹੋ ਜਿਹਾ ਚੱਲ ਰਿਹਾ ਵੀ ਜਿਹਦੇ ਕਰਕੇ ਲੋਕ ਮਜਬੂਰ ਹੈ ਆਪਦੀ ਰੋਜੀ ਰੋਟੀ ਦਾ ਜੁਗਾੜ ਕਰਨ ਲਈ। ਜਾਂ ਤਾਂ ਸਰਕਾਰ ਉਹਨਾਂ ਦੀ ਬਾਂਹ ਨਹੀਂ ਫੜ ਰਹੀ, ਜਾਂ ਉਹਨਾਂ ਕੋਲੇ ਨੌਕਰੀਆਂ ਹੈ ਨਹੀਂ, ਜਾਂ ਉਹ ਨੌਕਰੀਆਂ ਤੋਂ ਕੱਢ ਦਿੱਤੇ ਗਏ ਆ, ਜਾਂ ਉਹ ਇਲੀਗਲ ਬੰਦੇ ਆ, ਜਾਂ ਉਹ ਕਹਿ ਲਓ ਵੀ ਹਾਲਾਤਾਂ ਤੋਂ ਇੰਨਾ ਮਜਬੂਰ ਹੋ ਚੁੱਕੇ ਆ, ਜਾਂ ਉਹ ਨਸ਼ੇੜੀ ਆ। ਇਹ ਚਾਰ ਪੰਜ ਕੈਟੇਗਰੀਆਂ ਦੇ ਬੰਦੇ ਤਾਂ ਹੈਗੇ ਆ ਜਿਨ੍ਹਾਂ ਦੀ ਮਜਬੂਰੀ ਬਣ ਗਈ ਹੈ ਵੀ ਅਸੀਂ ਚੋਰੀਆਂ ਕਰਕੇ ਹੀ ਜਿਹੜਾ ਆਪਦਾ ਗੁਜ਼ਾਰਾ ਕਰਨਾ। ਸੋ ਇਹ ਵਾਰੀ-ਵਾਰੀ ਇਹ ਗੱਲ ਕਹੀ ਜਾਣੀ, ਕਲੇਮ ਕਰੀ ਜਾਣਾ ਵੀ ਅਸੀਂ ਜਿਹੜਾ ਹੈਗਾ ਇੱਥੇ ਸੁਰੱਖਿਅਤ ਆ, ਇੱਦਾਂ ਦੀ ਕੋਈ ਗੱਲ ਨਹੀਂ, ਸਗੋਂ ਇਸ ਚੀਜ਼ ਦਾ ਜਿਹੜਾ ਦੂਜੇ ਲੋਕਾਂ 'ਤੇ ਪ੍ਰਭਾਵ ਪੈਂਦਾ ਹੈਗਾ। ਸੱਚਾਈ ਹਮੇਸ਼ਾ ਜਿਹੜੀ ਮੰਨ ਲੈਣੀ ਚਾਹੀਦੀ ਆ, ਸਗੋਂ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਆਹ ਹਾਲਾਤ ਹੈ ਉੱਥੇ, ਜੇ ਇਹ ਇੱਦਾਂ ਦੇ ਹਾਲਾਤ ਬਣੇ ਰਹੇ ਤਾਂ ਜਿਹੜਾ ਆਉਣ ਵਾਲਾ ਟਾਈਮ ਆ ਉਹ ਲੋਕਾਂ ਦਾ ਹੋਰ ਔਖਾ ਹੋ ਜਾਣਾ। ਫਿਰ ਮੇਰੀ ਗੱਲ ਸੁਣੋ, ਜਿਹੜਾ ਹੁਣ ਗੁਰਦੁਆਰੇ ਜਾਂਦਾ ਜਿਹੜਾ ਬਜ਼ੁਰਗ ਆ ਜਾਂ ਮੰਦਰ ਜਾਂਦਾ ਹੈਗਾ, ਫਿਰ ਉਹ ਕਿੱਥੇ ਜਾਊਗਾ ਘਰੋਂ? ਇਹਦਾ ਮਤਲਬ ਘਰੋਂ ਬਾਹਰ ਹੀ ਨਿਕਲਣੋਂ ਹਟ ਜਾਣਗੇ। ਹਜੇ ਤਾਂ ਚਾਰ ਜਨਵਰੀ ਦੇ ਮਾਮਲੇ ਰਿਪੋਰਟ ਹੋਏ ਆ, ਫਰਵਰੀ 'ਚ ਦਸ ਹੋਣਗੇ, ਮਾਰਚ 'ਚ ਵੀਹ ਹੋਣਗੇ, ਅਪ੍ਰੈਲ 'ਚ ਚਾਲੀ ਹੋਣਗੇ। ਸੋ ਇੱਦਾਂ ਦਾ ਕੰਮ ਵਧੀ ਜਾਊਗਾ ਜੇ ਨਾ ਰੋਕ ਲਾਈ ਤਾਂ। ਪਰ ਜਿਹੜੀ ਪੁਲਿਸ ਆ ਉਹ ਕਿਤੇ ਨਾ ਕਿਤੇ ਨਾਕਾਮ ਨਜ਼ਰ ਆਈ ਆ। ਸੋ ਜ਼ਰੂਰ ਜਿਹੜਾ ਪ੍ਰਸ਼ਾਸਨ ਨੂੰ ਇਸ ਬਾਰੇ ਸੋਚਣਾ ਚਾਹੀਦਾ, ਉੱਥੋਂ ਦੇ ਲੋਕਾਂ ਨੂੰ ਸੁਰੱਖਿਅਤ ਕਰਨਾ ਚਾਹੀਦਾ। ਇੱਦਾਂ ਦੀਆਂ ਜਿਹੜੀਆਂ ਇੰਸੀਡੈਂਟ ਹੁੰਦੀਆਂ, ਖਾਸ ਕਰਕੇ ਜਿਹੜੇ ਧਾਰਮਿਕ ਸਥਾਨਾਂ ਦੇ ਆਲੇ ਦੁਆਲੇ, ਸਿਕਿਉਰਿਟੀ ਲੋਕਾਂ ਨੂੰ ਵਧਾ ਦੇਣੀ ਚਾਹੀਦੀ ਹੈ ਤਾਂ ਕਿ ਉਹ ਜੇ ਗੁਰੂ ਘਰ ਜਾਂਦੇ ਆ ਤਾਂ ਕਿਸੇ ਬਿਨਾਂ ਡਰ ਭੈ ਤੋਂ ਉਹ ਚਲੇ ਜਾਣ, ਆਪਦਾ ਮੱਥਾ ਟੇਕਣ ਅਤੇ ਉਹਨਾਂ ਦੀ ਆਸਥਾ ਬਣੀ ਰਹੇ। ਨਹੀਂ ਤਾਂ ਕਹਿ ਲਓ ਵੀ ਲੋਕਾਂ ਨੇ ਕਿਸੇ ਦਿਨ ਸੜਕ 'ਤੇ ਆ ਜਾਣਾ ਹੈਗਾ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਜਾਂ ਇੱਦਾਂ ਦਾ ਕੁਛ ਉਹ ਐਕਸ਼ਨ ਮਜਬੂਰ ਹੋ ਜਾਣਗੇ ਕਰਨ ਦੇ। ਸੋ ਜ਼ਰੂਰ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਖਾਸ ਕਰਕੇ ਜਿਹੜੀ ਇੰਡੀਅਨ ਕਮਿਊਨਿਟੀ ਆ ਉਹਨਾਂ ਨੂੰ ਵੀ ਇਸ ਚੀਜ਼ ਤੋਂ ਜਿਹੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਨਸ਼ੇੜੀ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ ਗਾ, ਉਹਨੂੰ ਥੋੜ੍ਹੇ ਸਮਾਨ ਵਾਸਤੇ ਉਹ ਕੁਛ ਵੀ ਕਰ ਸਕਦਾ। ਇਸ ਕਰਕੇ ਜ਼ਰੂਰ ਤੁਸੀਂ ਸੇਫ ਰਹੋ, ਆਪਦਾ ਧਿਆਨ ਰੱਖੋ, ਮੈਸੇਜ ਆ ਜਿਹੜਾ ਮੈਕਸੀਮਮ ਲੋਕਾਂ ਤੋਂ ਪਹੁੰਚਾਓ, ਖਾਸ ਕਰਕੇ ਜਿਹੜੇ ਬਜ਼ੁਰਗ ਤੁਹਾਡੇ ਗੁਰਦੁਆਰੇ ਜਾਂਦੇ ਆ, ਜਾਂ ਕੋਸ਼ਿਸ਼ ਕਰੋ ਆਪ ਨਾਲ ਜਾਓ ਜਾਂ ਉਹਨਾਂ ਨੂੰ ਆਪਦੀ ਨਿਗਰਾਨੀ 'ਚ ਕਿਸੇ ਦੇ ਨਾਲ ਭੇਜੋ ਜਾਂ ਲੈ ਕੇ ਜਾਓ ਜਾਂ ਛੱਡ ਕੇ ਜਾਓ, ਅਤੇ ਇਸ ਕਰਕੇ ਬਜ਼ੁਰਗਾਂ ਨੂੰ ਸੇਫ ਰਹੋ। ਸਤਿ ਸ਼੍ਰੀ ਅਕਾਲ।